ਪੰਜਾਬ ਦੇ ਦੋਨੋਂ ਮੁੱਖ ਮੰਤਰੀ ਹੋ ਗਏ ਇਕੱਠੇ। ਪੰਜਾਬ ਦੇ ਦੋਨਾਂ ਮੁੱਖ ਮੰਤਰੀਆਂ ਵੱਲੋਂ ਕਾਰਵਾਈ ਕੀਤੀ ਜਾਵੇਗੀ ਮਿਲ ਕੇ। ਮੈਂ ਠੋਕ ਕੇ ਗਵਾਹੀ ਦਿਆਂਗਾ, ਮੈਂ ਹੀ ਅੰਦਰ ਕਰਵਾਇਆ ਸੀ Bikram Majithia ਨੂੰ। ਚਰਨਜੀਤ ਸਿੰਘ Channi, ਜਿਨ੍ਹਾਂ ਨੇ ਪਹਿਲਾਂ ਬਿਆਨ ਦਿੱਤਾ ਸੀ ਮਜੀਠੀਆ ਦੇ ਹੱਕ ਵਿੱਚ, ਲੇਕਿਨ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਕਿ ਕਾਂਗਰਸ ਪਾਰਟੀ ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਹੈ। ਚਰਨਜੀਤ ਸਿੰਘ Channi ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਕੱਠੇ ਹੋ ਗਏ। ਹਰ ਗਵਾਹੀ, ਹਰ ਫਾਈਲ ਉੱਤੇ ਸਿਗਨੇਚਰ ਅਤੇ ਜਿਹੜੇ ਫਾਈਲਾਂ ਜਿੱਥੋਂ ਕਾਰਵਾਈ ਕੀਤੀ ਗਈ ਸੀ, ਉਹ ਦਸਤਾਵੇਜ਼ ਦਿੱਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਇੱਕ ਪਾਸੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ ਹਲਕਾ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ Channi ਅਤੇ ਦੂਸਰੇ ਪਾਸੇ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਤੋਂ ਭਗਵੰਤ ਮਾਨ, ਦੋਵੇਂ ਇਕੱਠੇ ਹੋ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Bikramjit Singh Majithia ਦਾ ਮੁਸ਼ਕਲ ਜਿਹੜਾ ਬਚਣਾ ਹੈ, ਉਹ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ, ਕਿਉਂਕਿ ਸਭ ਤੋਂ ਪਹਿਲਾਂ ਕਾਰਵਾਈ ਕੀਤੀ ਗਈ ਸੀ ਚਰਨਜੀਤ ਸਿੰਘ Channi ਵੱਲੋਂ, ਜਦੋਂ 111 ਦਿਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਭਾਵੇਂ ਉਹ ਹਾਰ ਗਏ, ਲੇਕਿਨ ਉਹਨਾਂ ਨੇ ਪਹਿਲਾਂ ਠੋਕਿਆ ਸੀ ਮਜੀਠੀਆ ਨੂੰ। ਮਜੀਠੀਆ ਤੇ ਕਾਰਵਾਈ ਚਰਨਜੀਤ ਸਿੰਘ Channi ਵੱਲੋਂ ਕੀਤੀ ਗਈ ਸੀ, ਕਿਉਂਕਿ ਚਰਨਜੀਤ ਸਿੰਘ Channi, Sukhpal Singh Khaira ਅਤੇ ਉਹਨਾਂ ਦਿਨਾਂ ਦੇ ਵਿੱਚ ਰਵਨੀਤ ਬਿੱਟੂ ਵੀ ਕਾਂਗਰਸ ਪਾਰਟੀ ਵੱਲ ਸੀ। ਉਹਨਾਂ ਨੇ ਕਿਹਾ ਕਿ ਨਸ਼ੇ ਦਾ ਸੁਦਾਗਰ, ਨਸ਼ਾ ਤਸਕਰ, ਇਹਦੇ ਗਲ ਦੇ ਵਿੱਚ ਪਟਾ ਪਾਇਆ ਜਾਵੇਗਾ। ਪ੍ਰਤਾਪ ਸਿੰਘ ਬਾਜਵਾ ਦੀਆਂ ਵੀਡੀਓ ਕਲਿੱਪਸ ਜਿਹੜੀਆਂ ਨੇ, ਉਹ ਸੋਸ਼ਲ ਮੀਡੀਆ ਤੇ ਪਈਆਂ ਨੇ। ਚਰਨਜੀਤ ਸਿੰਘ Channi ਨੇ ਕਿਹਾ ਸੀ, ਇਹ ਨਸ਼ੇ ਦੇ ਸੁਦਾਗਰ ਨੇ, ਇਹ ਨਸ਼ਾ ਇਹਨਾਂ ਨੇ ਵੇਚਿਆ ਹੈ, ਪੰਜਾਬ ਦੀ ਜਵਾਨੀ ਨੇ ਮਜੀਠੀਆ ਅਤੇ ਬਾਦਲ ਪਰਿਵਾਰ ਨੇ ਰਲ ਮਿਲ ਕੇ ਖਾਧਾ ਹੈ। ਇਸ ਨੂੰ ਲੈ ਕੇ ਪਲਟਵਾਰ ਕਰ ਦਿੱਤਾ ਹੈ ਚਰਨਜੀਤ ਸਿੰਘ Channi ਨੇ। ਉਹਨੇ ਕਿਹਾ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ 24 ਆਵਰ, ਯਾਨੀ ਕਿ 24 ਘੰਟੇ ਖੜਾ ਹਾਂ। ਜਿੱਥੇ ਵੀ ਮੇਰੀ ਲੋੜ ਪੈਂਦੀ ਹੈ, ਮੈਂ ਬਿਕਰਮਜੀਤ ਸਿੰਘ ਮਜੀਠੀਏ ਦੇ ਵਿਰੁੱਧ ਕਾਰਵਾਈ ਕਰਵਾਉਣ ਨੂੰ ਤਿਆਰ ਹਾਂ। ਉਹਨਾਂ ਕਿਹਾ, ਇਹ ਕਾਰਵਾਈ ਪਹਿਲਾਂ ਸਾਡੇ ਵੱਲੋਂ ਕੀਤੀ ਗਈ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਾਰਵਾਈ ਹੁਣ ਕਰ ਰਹੇ ਨੇ, ਲੇਕਿਨ ਪਹਿਲਾਂ ਸਾਡੇ ਵੱਲੋਂ ਕਾਰਵਾਈ ਕੀਤੀ ਗਈ ਸੀ ਮਜੀਠੀਆ ਅਤੇ ਮਜੀਠੀਆ ਦੇ ਸਾਥੀਆਂ ਉੱਤੇ, ਕਿਉਂਕਿ ਇਹਨਾਂ ਵੱਲੋਂ 2011, 12, 13, 14, 15 ਵਿੱਚ ਰੱਜ ਕੇ ਨਸ਼ਾ ਵੇਚਿਆ ਗਿਆ। ਇਹ ਨਸ਼ੇ ਦੇ ਸੁਦਾਗਰ ਨੇ। ਉਹਨਾਂ ਕਿਹਾ, ਮੇਰੀਆਂ ਪੁਰਾਣੀਆਂ ਵੀਡੀਓ ਦੇਖ ਲਓ, ਮੇਰੀਆਂ ਪੁਰਾਣੇ ਰਿਕਾਰਡ, ਦਸਤਾਵੇਜ਼, ਫਾਈਲਾਂ ਵੇਖ ਲਓ, ਜਿੱਥੇ ਮੈਂ ਮਜੀਠੀਆ ਦੇ ਖੁਲਾਸੇ ਕੀਤੇ ਸੀ। ਯਾਨੀ ਕਿ Bikramjit Singh Majithia ਨੂੰ ਬੜਾ ਵੱਡਾ ਝਟਕਾ ਲੱਗਿਆ ਹੈ। ਇੱਕ ਪਾਸੇ ਬੋਨੀ ਅਜਨਾਲਾ, ਜੋ ਖੁਦ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦੂਸਰੇ ਪਾਸੇ ਤਲਵੀਰ ਗਿੱਲ, ਜੋ ਪੀਏ ਸੀ ਮਜੀਠੀਆ ਦੇ, ਚੌਥੇ ਦੋ ਸਰਕਾਰੀ, ਤੀਜਾ ਜਿਹੜਾ ਹੈ ਸਿਧਾਰਥ ਚਟੋਪਾਧਿਆਏ, ਚੌਥਾ ਨਿਰੰਜਨ ਸਿੰਘ ਅਤੇ ਪੰਜਵਾਂ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ Channi ਸਾਹਿਬ, ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ ਗਏ ਨੇ। ਉਹਨਾਂ ਕਿਹਾ ਜਿੱਥੇ ਕੋਈ ਵੀ ਡਾਕੂਮੈਂਟ, ਕੋਈ ਵੀ ਦਸਤਾਵੇਜ਼, ਕੋਈ ਵੀ ਚੀਜ਼ ਚਾਹੀਦੀ ਹੈ, ਮੈਂ ਮੁਹੱਈਆ ਕਰਵਾ ਦਿਆਂਗਾ। ਸਾਰੀਆਂ ਫਾਈਲਾਂ ਜਿਹੜੀਆਂ ਨੇ ਉਹ ਮੇਰੇ ਕੋਲ ਨੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿੱਥੇ ਇੱਕ ਪਾਸੇ ਪ੍ਰਸ਼ੰਸਾ ਹੋ ਰਹੀ ਹੈ, ਦੂਸਰੇ ਪਾਸੇ ਹੁਣ ਸੋਨੇ ਤੇ ਸੁਹਾਗਾ ਹੋ ਗਿਆ ਹੈ। ਚਰਨਜੀਤ ਸਿੰਘ Channi ਨੇ ਕਹਿਤਾ ਹੈ ਕਿ ਮੈਂ ਬਿਲਕੁਲ ਨਾਲ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਜਿੱਥੇ ਕਹੇਗਾ ਉੱਥੇ ਮੈਂ ਗਵਾਹੀ ਦਿਆਂਗਾ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ, ਕਿਉਂਕਿ ਨਸ਼ੇ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਹੈ। ਧੰਨਵਾਦ।